ਹਾਂਜੀ, ਜਿਵੇਂ ਕਹਿੰਦੇ ਨੇ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਨਾ। ਅਗਲਾ ਜੇ ਸ਼ੌਕ ਪੂਰਾ ਕਰਨਾ ਹੋਵੇ, ਅਗਲਾ ਕਿੰਨੇ ਵੀ ਪੈਸੇ ਲਾ ਦਿੰਦਾ। ਸਾਡੇ ਪਿੰਡ ਭੋਲੇ ਵੀਰ ਨੇ ਕੋਠੀ ਬਣਾਈ ਹੈ ਯਾਰ, ਉਹਨੇ ਆਪਣਾ ਪੁਰਾਣਾ ਵਿਰਸਾ ਯਾਦ ਰੱਖਣ ਲਈ ਜਿਵੇਂ ਬਲਦ ਤੇ ਕਿਸਾਨ ਉੱਤੇ ਕੋਠੀ ਤੇ ਬਣਵਾਇਆ। ਲੋਕ ਬਾਜ ਬਣਾਉਂਦੇ, ਕੁਛ ਬਣਾਉਂਦੇ ਨੇ, ਤੇ ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਬਾਕੀ ਇਹਦੇ ਸ਼ਾਟ ਉੱਤੋਂ ਵੀ ਕੁਛ ਲਏ ਨੇ। ਆਜੋ ਬਾਕੀ ਵੀਰ ਨਾਲ ਵੀ ਗੱਲ ਕਰਦੇ ਹਾਂ ਤੇ ਉੱਪਰੋਂ ਵੀ ਦਿਖਾਉਂਦੇ ਤੁਹਾਨੂੰ, ਆਜੋ। ਲਓ ਜੀ, ਆਹ ਦੇਖੋ, ਆਹ ਨੇੜਿਓਂ ਸ਼ਾਟ ਲਏ ਨੇ, ਵੈਸੇ ਦੂਰੋਂ ਥੋੜ੍ਹੇ ਵਧੀਆ ਸ਼ਾਟ ਆਉਂਦੇ ਨੇ। ਆਹ ਪੂਰਾ ਨੇੜਿਓਂ ਦਿਖਾਇਆ ਗਿਆ ਵੀ ਕਿੱਦਾਂ ਕਿੰਨਾ ਸੋਹਣਾ ਬਣਿਆ। ਦੇਖੋ, ਵਾਹ, ਕਮਾਲ ਕੀਤੀ ਪਈ ਹੈ। ਸ਼ੌਕ ਦਾ ਯਾਰ ਕੋਈ ਮੁੱਲ ਨਹੀਂ ਹੁੰਦਾ। ਬਾਕੀ ਤਾਂ ਤੁਹਾਨੂੰ ਵੀਰ ਤੋਂ ਪੁੱਛ ਕੇ ਦੱਸਦੇ ਵੀ ਇਹ 'ਤੇ ਕਿੰਨਾ ਖਰਚਾ ਹੈ, ਕੀ ਹੈ। ਦੇਖੋ ਆਹ ਕਿਸਾਨ, ਆਹ ਪਿੱਛੇ ਕਿਸਾਨ ਵੀ ਖੜ੍ਹਾ, ਉੱਦਾਂ ਹੀ ਦੋ ਬਲਦ ਸਾਵੇਂ ਖੜ੍ਹੇ ਨੇ। ਹੈਂ, ਇੱਦਾਂ ਲੱਗਦਾ ਵੀ ਜਿਵੇਂ ਹੁਣ ਇਹਨਾਂ ਜਾਨ ਪੈ ਜਾਊ। ਕਿਆ ਬਾਤ ਹੈ, ਕਿਆ ਨਮੂਨਾ ਯਾਰ, ਵਿਰਸਾ, ਪੁਰਾਣਾ ਵਿਰਸਾ ਦਿਖਾਇਆ ਹੋਇਆ। ਇਹ ਥੋੜ੍ਹੇ ਕਲੋਜ਼ ਨੇ, ਨੇੜਿਓਂ ਨੇ, ਪੂਰਾ ਪ੍ਰੋਪਰ ਆਉਂਦਾ ਵੀ ਨਹੀਂ ਕਿਉਂਕਿ ਆਲੇ ਦੁਆਲੇ ਫਿਰਨ ਨੂੰ ਜਗ੍ਹਾ ਘੱਟ ਆ। ਆਹ ਦੇਖੋ ਲਓ, ਇਹ ਵਿੱਚ ਜੇ ਫਾਈਬਰ ਵੀ ਭਰਿਆ ਹੋਇਆ ਤੇ ਬਾ ਕਮਾਲ ਕਲਾਕਾਰੀ ਆ ਤੇ ਵਿਰਸੇ ਨਾਲ ਜੁੜਨ ਦਾ ਇੱਕ ਬਹੁਤ ਵਧੀਆ ਸੁਨੇਹਾ ਵੀ ਆ, ਠੀਕ ਆ ਕਿ ਨਹੀਂ? ਤੇ ਸ਼ੌਕ ਵੀ ਆ, ਦੋਨੋਂ ਚੀਜ਼ਾਂ ਦਰਸਾਉਂਦੀਆਂ ਨੇ। ਆਹ ਦੇਖੋ, ਉਹੀ ਜੁੱਤੀ ਵੀ ਪੂਰੀ ਪੰਜਾਬੀ ਪਾਈ ਵੀ ਆ ਕਿਸਾਨ ਦੇ। ਬਹੁਤ ਸੋਹਣਾ ਲੱਗਦਾ ਯਾਰ। ਮੈਂ ਕਹਿੰਦਾ ਕਮਾਲ ਹੀ ਕਰਤੀ। ਚਲੋ ਠੀਕ ਆ, ਪੈਸਾ ਤਾਂ ਲੱਗ ਜਾਂਦਾ, ਪੈਸਾ ਬਹੁਤ ਲੱਗਿਆ। ਦੇਖੋ ਇੱਧਰ ਇਹਦਾ ਪ੍ਰੋਪਰ ਫੜਿਆ ਹੋਇਆ ਹਲ, ਜਿਵੇਂ ਉਸ ਸਮੇਂ 'ਚ ਹਲ ਜੋਤਦੇ ਹੁੰਦੇ ਸੀਗੇ, ਹਲ ਵਾਹੁੰਦੇ ਸੀ ਜਿਵੇਂ, ਪੂਰਾ ਉੱਦਾਂ ਹੀ ਦਿਖਾਇਆ ਗਿਆ। ਬਾ ਕਮਾਲ ਆ ਜੀ। ਲਓ, ਆਹ ਦੇਖੋ ਪੂਰਾ ਇੱਧਰੋਂ ਐਨ ਕਿਸਾਨ ਆ। ਤੇ ਇਹਦੇ ਸੰਬੰਧ ਦੇ ਵਿੱਚ ਵੀਰ ਨਾਲ ਆਪਾਂ ਜਿਹੜੀ ਗੱਲਬਾਤ ਕੀਤੀ ਆ, ਉਹ ਦਿਖਾਉਂਦੇ ਆ ਤੁਹਾਨੂੰ, ਦੱਸਦਾ ਗਾ ਵੀਰ ਗਾਹਾਂ।
ਹਾਂਜੀ, ਇਹ ਸਾਡੇ ਆਪਣੇ ਵੀਰ ਭੋਲੇ ਵੀਰ ਨੇ ਆਪਣੇ ਘਰ ਦੇ ਉੱਤੇ ਬਣਵਾਇਆ ਯਾਰ। ਆਹ ਵੀਰ ਬੈਠਾ। ਭੋਲੇ ਵੀਰੇ, ਇਹ ਤੇ ਕਿੰਨਾ ਖਰਚਾ ਆਇਆ ਯਾਰ?
ਇਹਦੇ ਤੇ ਬਾਈ ਆਪਾਂ ਇਹ ਰਾਏਕੋਟ ਤੋਂ ਬਣਵਾਇਆ ਜੀ।
ਅੱਛਾ, ਜਿੱਥੇ ਉਹ ਹਰੀ ਸਿੰਘ ਨਲੂਆ ਘੋੜਾ ਲੱਗਿਆ ਹੋਇਆ ਨਾ, ਉਹਨਾਂ ਤੋਂ ਹੀ ਬਣਵਾਇਆ?
ਉਹਨਾਂ ਤੋਂ ਹੀ ਬਣਵਾਏ, ਤਾਰਾ ਸਿੰਘ ਹੋਏ ਨੇ ਉੱਥੇ। ਅੱਛਾ। ਇਹ ਰਾਏਕੋਟ। ਹਾਂ। ਇਹ ਬਾਈ ਉਹਨਾਂ ਨੇ
ਜਿਹੜਾ ਆਪਣੇ ਪਿੰਡ ਉਹ ਪਰਲੇ ਪਾਸੇ ਗੁਰਦੁਆਰਾ ਸਾਹਿਬ ਘੋੜਾ ਲੱਗਿਆ, ਉਹ ਵੀ ਉੱਥੇ ਹੀ ਬਣਿਆ ਹੋਇਆ?
ਉਹ ਵੀ ਉੱਥੇ ਹੀ ਬਣਿਆ ਹੋਇਆ ਜੀ।
Okay, okay, okay.
ਤੇ ਬਾਕੀ ਮਹਿਤੀਆਂ ਨੇ ਇਹਨਾਂ ਦਾ ਸਾਰਾ ਹੀ ਕੰਮ ਕਰਿਆ ਹੋਇਆ ਜੀ, ਤਾਰਾ ਸਿੰਘ ਦਾ।
ਅੱਛਾ, ਇਹਦੇ ਵਿੱਚ ਕੀ ਕੀ ਫਾਈਬਰ ਵੀ ਪਾਇਆ ਹੋਇਆ?
ਹਾਂ, ਇਹ ਸਾਰਾ ਫਾਈਬਰ ਦਾ ਹੀ ਆ ਬਾਈ।
ਕਿੰਨੇ ਟਾਈਮ ਦੀ ਗਾਰੰਟੀ ਕਿਹਾ ਉਹਨਾਂ ਨੇ?
ਇਹਦੇ ਬਾਈ ਉਹਨਾਂ ਨੇ ਲਾਈਫ ਟਾਈਮ 100 ਸਾਲ ਦੀ ਗਾਰੰਟੀ।
ਵੀਰੇ, ਸਵਾਦ ਲਿਆ ਤਾ ਤੈਂ, ਜਿਹੜਾ ਆਪਣਾ ਪੁਰਾਣਾ ਸਾਰਾ ਸੀਗਾ ਵੀ ਆਪਣੇ ਬਜ਼ੁਰਗ ਕਿਵੇਂ ਉਹਨਾਂ ਨੇ ਸਟਰਗਲ ਕੀਤਾ, ਕਿਵੇਂ ਉਹਨਾਂ ਨੇ ਖੇਤੀਬਾੜੀ ਕਰਦੇ ਸੀ। ਹੁਣ ਤਾਂ ਅਗਲਾ ਕਹਿੰਦਾ 911 ਦੀ ਵੀ ਤੋਰਾ ਘੱਟ ਆ ਟਰੈਕਟਰ ਦਾ, ਹੈ। ਉਹ ਬਲਦਾਂ ਨਾਲੇ ਵਿਚਾਰੇ ਉਹਨਾਂ ਦੇ ਕਿੰਨਾ ਉਹਨਾਂ ਦੇ ਵਿੱਚ ਠਰਮਾ ਸੀਗਾ, ਉਹਨਾਂ ਦੇ ਵਿੱਚ, ਹੈਂ, ਠਹਿਰਾਓ ਸੀ ਉਹਨਾਂ ਦੇ ਵਿੱਚ, ਆਰਾਮ ਨਾਲ ਜ਼ਿੰਦਗੀ ਸ਼ਾਂਤ ਸੀਗੀ।
ਸ਼ਾਂਤ
ਹੈ ਨਾ? ਬਲਦਾਂ ਨਾਲ।
ਵੀ ਇਹਨੇ ਬਲਦਾਂ ਨੇ ਬਾਈ, ਇਹਨਾਂ ਨੇ ਆਪਣੇ ਕਿਸਾਨ ਦਾ ਯਾਨੀ ਪਹਿਲੇ ਦਿਨ ਤੋਂ ਸਾਥ ਦਿੱਤਾ।
ਬਾਬਾ ਨਾਨਕ ਤੋਂ ਟਾਈਮ
ਤੇ ਹਲ ਸਾਡੇ ਵੀ ਘਰੇ ਪੰਜਾਲੀ ਪਈ ਆ ਹਾਲ ਤੱਕ, ਪਰ ਹਲ ਨਹੀਂ ਹੈਗਾ, ਅੱਗੇ ਹਲ ਵੀ ਹੁੰਦਾ ਸੀਗਾ। ਜਾਣੀ ਆਹ ਤਾਂ ਵੀਰੇ ਬਹੁਤ ਵਧੀਆ, ਕਿੰਨਾ ਪੈਸਾ ਲੱਗ ਗਿਆ, ਸੱਚ ਦੱਸੀਂ।
ਇਹਦੇ ਤੇ ਬਾਈ 1,25,000 ਚ ਉਹਨਾਂ ਨੇ ਇਹ ਬਣਾਇਆ ਹੈ।
ਕਿੰਨੇ ਸਾਲ ਦੀ ਗਾਰੰਟੀ ਕਹਿੰਦੇ ਨੇ?
ਇਹਨੇ 100 ਸਾਲ ਦੀ ਗਾਰੰਟੀ।
ਵੀ ਇਹਨੂੰ ਕੁਝ ਨਹੀਂ ਹੁੰਦਾ?
ਨਾ ਜੀ, 10 ਸਾਲ।
ਆਹ ਰੰਗ ਨੂੰ?
ਹਾਂ, 10 ਸਾਲ ਦੀ ਰੰਗ ਦੀ ਗਾਰੰਟੀ ਹੈ ਬਾਈ।
ਅੱਛਾ, ਉਹਤੋਂ ਬਾਅਦ ਰੰਗ ਕਰਨਾ ਪਊ?
ਹਾਂਜੀ।
ਇਹਦੇ ਵਿੱਚ ਫਾਈਬਰ ਆ?
ਫਾਈਬਰ, ਸਾਰਾ ਫਾਈਬਰ ਦਾ ਹੀ ਹੈ ਬਾਈ, ਸੀਮੈਂਟ ਰੇਤਾ ਜਮਾ ਹੀ ਨਹੀਂ, ਸਾਰਾ ਫਾਈਬਰ 'ਚ ਹੀ ਤਿਆਰ ਕਰਦਾ।
ਬਾਈ, ਵੈਸੇ ਤਾਂ ਬੰਦਾ ਜਦੋਂ ਕੋਠੀ ਪਾਉਂਦਾ, ਘਰ ਪਾਉਂਦਾ, ਹਾਂਜੀ, ਅਗਲਾ ਕਹਿੰਦਾ ਵੀ 1,25,000 ਦੇ ਵਿੱਚ ਇੱਕ ਕਮਰਾ ਬਣ ਜੂ, ਤੂੰ ਰਹਿਣ ਦੇ ਕੁਛ।
ਹਾਂਜੀ।
ਵੈਸੇ ਬਾਈ ਸਵਾਦ ਲਿਆ ਤਾਂ ਬਾਈ, ਬਹੁਤ ਵਧੀਆ ਗੱਲ ਆ।
ਆਪਾਂ ਨੂੰ ਬਾਈ ਇਹ ਕਿ ਨਾ ਸਾਡੇ ਲਾਣੇਦਾਰ ਨੂੰ ਵੀ ਬਲਦ ਦਾ ਸ਼ੌਂਕ।
ਹਾਂ, ਤੁਹਾਡੇ ਲਾਣੇਦਾਰ ਨੂੰ ਸ਼ੌਂਕ ਸੀ।
ਮੈਨੂੰ ਵੀ ਨਿਆਣੇ ਹੁੰਦੇ ਨੂੰ ਸ਼ੌਂਕ ਸੀ। ਮੇਰੇ ਮਨ 'ਚ ਸੀ ਵੀ ਜਦ ਮਕਾਨ ਬਣਾਇਆ।
ਸਭ ਨੂੰ ਇਹ ਸੀਗਾ, ਹਾਂ, ਪਰ ਲੋਕ ਟਰੈਕਟਰਾਂ ਦੇ ਆਉਣ ਤੋਂ ਬਾਅਦ ਭੁੱਲ ਗਏ ਚੀਜ਼ਾਂ।
ਭੁੱਲ ਗਏ ਇਹਦਾ।
ਪਰ ਤੈਂ ਯਾਦ ਕਰਾਉਣ।
ਹਾਂਜੀ।
ਦੋਸਤੋ, ਲਾਈਕ ਕਰਿਓ ਵੀਡੀਓ। ਅਸੀਂ ਉੱਤੇ ਬੈਠੇ ਆ, ਚੱਜ ਨਾਲ ਪੂਰੇ ਸ਼ਾਟ ਵੀ ਨਹੀਂ ਆਏ। ਬਹੁਤ ਉੱਤੇ ਅਸੀਂ ਚੌਥੀ ਮੰਜ਼ਿਲ ਤੇ ਆ। ਇਹ ਚੌਥੀ ਮੰਜ਼ਿਲ ਦੀ ਬਣਾਉਣ ਦਾ ਫਾਇਦਾ ਸੀ ਤਾਂ ਕਿ ਸਾਰੇ ਆਲੇ ਦੁਆਲੇ ਦਿਖਦਾ। ਸੋ ਦੋਸਤੋ,
ਇੱਕ ਬਾਈ ਇਹ ਆਪਣਾ ਵਿਰਸਾ, ਇੱਕ ਆਪਣਾ ਸੱਭਿਆਚਾਰ।
ਬਿਲਕੁਲ, ਬਿਲਕੁਲ।
ਹਾਂਜੀ, ਵੀ ਆਪਾਂ ਆਪਣਾ ਵਿਰਸਾ ਤੇ ਸੱਭਿਆਚਾਰ ਵੀ ਦਿਖਾਉਣ ਖਾਤਰ, ਬਿਲਕੁਲ, ਤਾਂ ਬਣਾਇਆ।
ਹਾਂਜੀ। ਦੋਸਤੋ, ਧੰਨਵਾਦ ਆ ਤੁਹਾਡਾ ਬਹੁਤ ਬਹੁਤ। ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੇ ਵਿਰਸੇ ਨਾਲ ਜੁੜਿਆ ਜਾਵੇ। ਧੰਨਵਾਦ ਜੀ।